3 ਕੁ ਮਹੀਨੇ ਪਹਿਲਾਂ one of my very close, near and dear ones unfortunately passed away, ਤੇ ਉਸ ਤੋਂ ਬਾਅਦ ਮਤਲਬ ਹਾਲਾਤ ਕੁਝ ਇਦਾਂ ਦੇ ਹੋ ਗਏ ਸੀ, ਤੁਸੀਂ ਦੇਖਿਆ ਹੋਏਗਾ ਕਿ ਅਸੀਂ ਕੰਟੈਂਟ ਵੀ ਪ੍ਰੋਪਰਲੀ ਨਹੀਂ ਪਾ ਪਾਏ, ਫ੍ਰੀਕੁਐਂਸੀ ਬੜੀ ਡਾਊਨ ਚਲੀ ਗਈ ਹੈ, ਮਤਲਬ ਪ੍ਰੋਪਰਲੀ ਫੋਕਸ ਹੀ ਨਹੀਂ ਕਰ ਪਾਏ। ਸੋ ਐਨੀ how, ਉਹਨਾਂ ਦੀ ਪਾਸਿੰਗ ਤੋਂ ਬਾਅਦ ਪਤਾ ਚੱਲਿਆ ਕਿ ਉਹਨਾਂ ਕੋਲੇ ਮਲਟੀਪਲ life insurance ਪਾਲਿਸੀ ਸੀ। ਸੋ ਮੈਂ ਸੋਚਿਆ ਵੀ ਫੈਮਿਲੀ ਦੀ ਹੈਲਪ ਕਰਦੇ ਆ ਉਹ ਪਾਲਿਸੀਜ਼ ਨੂੰ ਕਲੇਮ ਫਾਈਲ ਕਰਨ ਦੇ ਵਿੱਚ। ਸੋ ਜਦੋਂ ਉਹ ਕਲੇਮਸ ਫਾਈਲ ਕਰਨੇ ਸ਼ੁਰੂ ਕੀਤੇ, ਉਦੋਂ ਮੈਨੂੰ ਐਕਚੁਅਲ ਰਿਐਲਿਟੀ ਪਤਾ ਚੱਲੀ ਇਹਨਾਂ insurance ਕੰਪਨੀਆਂ ਦੀ ਵੀ ਉਹ ਕਿੱਦਾਂ ਕਿੱਦਾਂ ਤੁਹਾਨੂੰ ਟ੍ਰਿਕਸ ਕਰਦੀਆਂ ਨੇ ਕਿ ਤੁਹਾਡਾ ਕਲੇਮ ਪਾਸ ਹੀ ਨਾ ਹੋ ਸਕੇ। ਇੱਕ ਕੰਪਨੀ ਨੇ ਤਾਂ ਸਾਰੀਆਂ ਹੱਦਾਂ ਹੀ ਪਾਰ ਕਰਤੀਆਂ। ਕਹਿੰਦੇ ਜੀ, ਉਸ ਟਾਈਮ ਦਾ ਪ੍ਰੂਫ ਲੈ ਕੇ ਆਓ ਜਦੋਂ ਤੁਸੀਂ ਬਾਡੀ ਨੂੰ ਸ਼ਮਸ਼ਾਨ ਘਾਟ ਲੈ ਕੇ ਗਏ ਸੀ, ਕਿਸ ਟਾਈਮ ਤੇ ਤੁਸੀਂ ਚਿਤਾ ਨੂੰ ਅੱਗ ਦਿੱਤੀ ਸੀ। ਇਹ ਸਾਰੇ ਪ੍ਰੂਫ ਵਿਦ ਟਾਈਮ ਹੋਣੇ ਚਾਹੀਦੇ ਆ ਤੇ ਉਹ ਵੀ ਕਿਸੇ ਗਵਰਨਮੈਂਟ ਆਫੀਸਰ ਦੁਆਰਾ ਵੈਰੀਫਾਈਡ। ਹੁਣ ਕਿਹੜੀ ਕੰਪਨੀ ਸੀ, ਖੈਰ ਮੈਂ ਉਹਦਾ ਨਾਮ ਤਾਂ ਕੀ ਲੈਣਾ ਹੈ, ਬਟ ਇੰਨਾ ਦੱਸ ਦਿੰਦਾ ਕਿ ਇੰਡੀਆ the one of the biggest insurer ਹੈ ਉਹ। ਨਾਮ ਉਸ ਕੰਪਨੀ ਦਾ ਮੈਂ ਇਸ ਕਰਕੇ ਵੀ ਨਹੀਂ ਦੱਸਣਾ ਚਾਹੁੰਦਾ ਵੀ ਮੈਂ ਆਪਣੀ ਸੋਸ਼ਲ ਮੀਡੀਆ ਫੋਲੋਇੰਗ ਦਾ ਕੋਈ ਵੀ ਅਨਡਿਊ ਐਡਵਾਂਟੇਜ ਨਹੀਂ ਚੱਕਣਾ ਚਾਹੁੰਦਾ। ਪਰ ਹਾਂ, ਇਸ ਚੀਜ਼ ਨੇ ਮੈਨੂੰ ਸੋਚਣ ਲਈ ਇੰਨਾ ਕੁ ਮਜਬੂਰ ਜ਼ਰੂਰ ਕਰਤਾ ਵੀ ਇਹ ਜਿਹੜਾ ਪੂਰਾ ਐਪੀਸੋਡ ਹੈ ਮੇਰੇ ਨਾਲ ਮਲਟੀਪਲ ਇੰਸ਼ੋਰੈਂਸ ਦੇ ਨਾਲ ਡੀਲ ਕਰਨਾ ਤੇ ਫਿਰ ਹਰ ਕਿਸੇ ਦੇ ਆਪਣੇ ਆਪਣੇ ਡਰਾਮੇ। ਸੋ ਇਹ ਜਿਹੜੀਆਂ ਪ੍ਰੈਕਟੀਕਲ ਲਰਨਿੰਗਸ ਮੈਨੂੰ ਮਿਲੀਆਂ ਨੇ, ਉਹ ਤੁਹਾਡੇ ਨਾਲ ਮੈਂ ਸ਼ੇਅਰ ਜ਼ਰੂਰ ਕਰ ਸਕਦਾ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਕੁਝ 6 ਇਦਾਂ ਦੇ ਲੈਸ ਨੋਨ ਜਾਂ ਫਿਰ ਕਹਿ ਸਕਦੇ ਹਾਂ ਹਿਡਨ ਫੈਕਟਸ ਬਾਰੇ ਗੱਲ ਕਰਾਂਗੇ ਟਰਮ ਇੰਸ਼ੋਰੈਂਸ ਦੇ, ਜੋ ਕਿ ਤੁਹਾਨੂੰ ਟਰਮ ਇੰਸ਼ੋਰੈਂਸ ਲੈਂਦੇ ਟਾਈਮ ਬਹੁਤ ਹੀ ਸੁਪਰ ਕੇਅਰਫੁੱਲੀ ਦੇਖਣੇ ਚਾਹੀਦੇ ਆ। ਤੇ ਇਹਦੇ ਨਾਲ ਨਾਲ ਮੈਂ ਕੁਝ ਤੁਹਾਨੂੰ ਇਦਾਂ ਦੀਆਂ ਟਿਪਸ ਵੀ ਦੱਸੂੰਗਾ ਜੋ ਤੁਹਾਡੇ ਲਈ ਬਹੁਤ ਹੀ ਬੈਨੀਫੀਸ਼ੀਅਲ ਸਾਬਿਤ ਹੋ ਸਕਦੀਆਂ ਨੇ। ਸੋ ਇਸ ਵੀਡੀਓ ਨੂੰ ਧਿਆਨ ਨਾਲ ਦੇਖਿਓ ਤੇ ਕਾਪੀ, ਪੇਪਰ, ਪੈਨ ਲੈ ਕੇ ਬੈਠ ਜਿਓ। ਇਸ ਵੀਡੀਓ ਦੇ ਵਿੱਚ ਬਹੁਤ ਸਾਰੇ ਇਨਸਾਈਟਸ ਮਿਲਣ ਵਾਲੇ ਆ। ਹੁਣ ਚੈੱਕ ਨੰਬਰ 1 ਹੈ ਮਲਟੀਪਲ ਪਾਲਿਸੀਜ਼ ਦਾ ਝੰਜਟ, ਜਿਹੜਾ ਕਿ ਸਾਡੇ ਕੇਸ ਦੇ ਵਿੱਚ ਸੀ ਕਿ ਡਿਸੀਜ਼ਡ ਦੇ ਕੋਲ ਮਲਟੀਪਲ life insurance ਪਾਲਿਸੀਜ਼ ਸੀ ਤੇ ਇਸੇ ਚੀਜ਼ ਦੇ ਚੱਲਦੇ ਹੋਏ ਸਾਨੂੰ ਮਲਟੀਪਲ ਇੰਸ਼ੋਰੈਂਸ ਨੂੰ ਡੀਲ ਕਰਨਾ ਪਿਆ। ਹਰ ਕਿਸੇ ਦੇ ਆਪਣੇ ਆਪਣੇ ਨਾਟਕ ਸੀ। ਹੁਣ ਇਹ ਸੁਣਨ ਦੇ ਵਿੱਚ ਕਿੰਨਾ ਚੰਗਾ ਲੱਗਦਾ ਨਾ ਵੀ ਪੰਜ ਅਲੱਗ-ਅਲੱਗ ਕੰਪਨੀਆਂ ਤੋਂ ਇੰਸ਼ੋਰੈਂਸ ਲੈ ਲਓ, ਰਿਸਕ ਵੀ ਘਟ ਜਾਏਗਾ। ਬਟ ਸੱਚਾਈ ਇਹ ਹੈ ਵੀ ਪੰਜ ਅਲੱਗ-ਅਲੱਗ ਕੰਪਨੀਆਂ ਤੋਂ 20-20 ਲੱਖ ਦੀ ਇੰਸ਼ੋਰੈਂਸ ਲੈਣਾ ਇੱਕ ਕੰਪਨੀ ਤੋਂ 1 ਕਰੋੜ ਦੀ ਪਾਲਿਸੀ ਲੈਣ ਨਾਲੋਂ ਵੀ ਕਿਤੇ ਜ਼ਿਆਦਾ ਬੁਰਾ ਹੈ। ਹੁਣ ਉਹ ਕਿਉਂ? ਤੁਸੀਂ ਆਪ ਹੀ ਸੋਚੋ ਵੀ ਨੋਮੀਨੀ ਤੇ ਕੀ ਬੀਤੇਗੀ। ਉਹਨੂੰ ਪੰਜ ਅਲੱਗ-ਅਲੱਗ ਜਗ੍ਹਾ ਤੇ ਕਲੇਮ ਫਾਈਲ ਕਰਨਾ ਪੈਣਾ ਹੈ, ਪੰਜ ਵਾਰੀ ਅਲੱਗ-ਅਲੱਗ ਪੇਪਰ ਸੈੱਟ ਸਬਮਿਟ ਕਰਨਾ ਪੈਣਾ ਹੈ, ਪੰਜ ਅਲੱਗ-ਅਲੱਗ ਕਲੇਮ ਹੈਂਡਲਰਸ ਨੂੰ ਡੀਲ ਕਰਨਾ ਪੈਣਾ ਹੈ ਤੇ ਪੰਜ ਵਾਰੀ ਅਲੱਗ-ਅਲੱਗ ਉਹ ਇੰਪੋਸੀਬਲ ਡਾਕੂਮੈਂਟ ਦੀ ਰਿਕੁਐਸਟ ਨੂੰ ਪੂਰਾ ਕਰਨਾ ਪੈਣਾ ਹੈ। ਅੱਧਾ ਤਾਂ ਉਹ ਇੱਥੇ ਗਿਵ ਅਪ ਕਰ ਦੇਗਾ। ਹੁਣ ਇੱਥੇ ਪ੍ਰੈਕਟੀਕਲ ਚੈੱਕ ਕੀ ਹੋਣਾ ਚਾਹੀਦਾ ਹੈ ਕਿ ਆਪਣੀ ਪਾਲਿਸੀ ਨੂੰ ਕੰਸੋਲੀਡੇਟ ਕਰੋ। ਪੰਜ ਛੇ ਅਲੱਗ-ਅਲੱਗ ਪਾਲਿਸੀਜ਼ ਲੈਣ ਦੇ ਨਾਲੋਂ ਕਿਤੇ ਜ਼ਿਆਦਾ ਬਿਹਤਰ ਹੈ ਕਿ ਇੱਕ ਵਧੀਆ ਪਾਲਿਸੀ ਲੈ ਲਓ ਤੇ ਉਹ ਵੀ ਕਿਸੇ ਰੈਪਿਊਟੇਟਿਵ ਕੰਪਨੀ ਤੋਂ ਲੈ ਲਓ। ਹੁਣ ਇਹਦੇ ਨਾਲ ਹੋਏਗਾ ਕੀ ਕਿ ਇੱਕ ਪੇਪਰ ਸੈੱਟ ਹੋਏਗਾ, ਇੱਕ ਜਾਂ ਮੈਕਸਿਮਮ ਦੋ ਕਲੇਮ ਫਾਈਲ ਕਰਨੇ ਪੈਣਗੇ। ਨੋਮੀਨੀ ਕੋਲੇ ਇੱਕ ਫਾਈਲ ਹੋਏਗੀ ਜਿਹੜੀ ਉਹਨੇ ਮੈਨੇਜ ਕਰਨੀ ਹੈ। ਉਸ ਫਾਈਲ ਨੂੰ ਸੌਖਾ ਬਣਾਉਣਾ ਹੈ, ਮੁਸ਼ਕਲ ਨਹੀਂ। ਹੁਣ ਚੈੱਕ ਨੰਬਰ 2 ਹੈ nominee details versus legal heir। ਹੁਣ ਇਹ ਦੂਜੀ ਚੀਜ਼ ਹੈ ਜਿੱਥੇ ਬਹੁਤ ਸਾਰੇ ਲੋਕ ਫਸਦੇ ਆ। ਉਹਨਾਂ ਨੂੰ ਲੱਗਦਾ ਵੀ ਨੋਮੀਨੀ ਦਾ ਨਾਮ ਭਰਤਾ, ਕੰਮ ਖਤਮ, ਪਰ ਨਹੀਂ।
insurance ਕੰਪਨੀਆਂ ਕੀ ਕਰਦੀਆਂ ਨੇ ਕਿ ਜਿਹੜਾ ਤੁਹਾਡਾ ਨੋਮੀਨੀ ਹੁੰਦਾ, ਉਹਦੇ ਤੋਂ ਅਕਸਰ ਹੀ ਬਹੁਤ ਸਾਰੀ ਡਿਟੇਲ ਮੰਗੀ ਜਾਂਦੀ ਹੈ ਵੈਰੀਫਾਈ ਕਰਨ ਦੇ ਲਈ, ਪਰ ਲੀਗਲ ਹੇਅਰ ਦੇ ਕੇਸ ਦੇ ਵਿੱਚ ਇੱਦਾਂ ਨਹੀਂ ਹੁੰਦਾ। ਹੁਣ ਇਸ਼ੂ ਇੱਥੇ ਇਹ ਆ ਜਾਂਦਾ ਹੈ ਵੀ ਇੰਡੀਆ ਦੇ ਵਿੱਚ ਬਹੁਤ ਸਾਰੇ ਲੋਕ ਆਪਣਾ ਜਿਹੜਾ ਵਿਲ ਹੈ ਉਹ ਬਣਾਉਂਦੇ ਨਹੀਂ ਆ। ਹੁਣ ਇਹਦੇ ਵਿੱਚ ਇਸ਼ੂ ਕੀ ਆਉਂਦਾ ਹੈ ਵੀ ਨੋਮੀਨੀ ਦੀ ਡਿਟੇਲ ਦੇ ਵਿੱਚ ਜੇਕਰ ਹਲਕੀ ਜਿਹੀ ਵੀ ਕਿਤੇ ਨਾ ਕੋਈ ਡਿਟੇਲ ਦੇ ਵਿੱਚ ਗਲਤੀ ਹੋ ਜਾਂਦੀ ਹੈ, ਤਾਂ ਬਸ ਇੱਥੇ ਉਹਨਾਂ ਨੂੰ ਇੱਕ ਮੌਕਾ ਮਿਲ ਜਾਂਦਾ ਹੈ। ਫੋਰ ਐਗਜ਼ਾਮਪਲ, ਤੁਸੀਂ ਆਪਣਾ ਨਾਮ ਲਿਖਿਆ ਪ੍ਰਿਆ ਕੇ ਸ਼ਰਮਾ ਤੇ ਪੈਨ ਕਾਰਡ ਤੇ ਤੁਹਾਡਾ ਨਾਮ ਲਿਖਿਆ ਹੋਇਆ ਪ੍ਰਿਆ ਕਪੂਰ ਸ਼ਰਮਾ। ਬਸ ਇੱਥੇ ਤੁਹਾਡੀ insurance ਕੰਪਨੀ ਨੂੰ ਮੌਕਾ ਮਿਲ ਜਾਏਗਾ ਬਹਾਨੇ ਬਣਾਉਣ ਦਾ। ਹੁਣ ਅਗਲਾ ਜਿਹੜਾ ਸੈਕਸ਼ਨ ਹੈ ਨਾ, ਉਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਜੋ ਕਿ ਸਾਡੇ ਨਾਲ ਵੀ ਹੋਇਆ। ਹਾਲਾਂਕਿ ਇਹ ਕੇਸ ਟੂ ਕੇਸ ਡਿਫਰ ਕਰਦਾ ਹੈ, ਬਟ ਜੇਕਰ insurance ਕੰਪਨੀ ਸੈਟੀਸਫਾਈ ਨਹੀਂ ਹੁੰਦੀ ਤਾਂ ਉਹ ਤੁਹਾਡੇ ਤੋਂ ਸਕਸੈਸ਼ਨ ਲੈਟਰ ਮੰਗ ਸਕਦੀ ਹੈ, ਜੋ ਕਿ ਕੋਰਟ ਤੋਂ ਬਣਦਾ ਹੈ, ਤੇ ਇਹਨੂੰ ਮਹੀਨੇ ਨਹੀਂ, ਕਈ ਸਾਲ ਲੱਗ ਜਾਂਦੇ। ਜਿਵੇਂ ਕਿ ਸਾਡੇ ਕੇਸ ਦੇ ਵਿੱਚ ਸਾਡੇ ਤੋਂ ਵੈਰੀਫਾਈਡ ਟਾਈਮਿੰਗ ਦਾ ਪ੍ਰੂਫ ਮੰਗਿਆ ਸੀ, ਉਹ ਵੀ ਕਿਸੇ ਗਵਰਨਮੈਂਟ ਆਫੀਸਰ ਤੋਂ ਵੈਰੀਫਾਈ ਹੋਣਾ ਚਾਹੀਦਾ। ਇਹ ਵੀ ਇਸੇ ਚੀਜ਼ ਦਾ ਹੀ ਇੱਕ ਰੂਪ ਹੈ। ਮੈਨੂੰ ਲੱਗਦਾ ਹੈ ਵੀ ਇਹ insurance ਕੰਪਨੀ ਦਾ ਕਲੇਮ ਨੂੰ ਡਿਲੇ ਕਰਨ ਦਾ ਸਭ ਤੋਂ ਬੈਸਟ ਤਰੀਕਾ ਹੈ। ਉਹ ਤੁਹਾਡੇ ਲਈ ਪ੍ਰੋਸੈਸ ਇੰਨਾ ਕੁ ਮੁਸ਼ਕਲ ਬਣਾ ਦੇਣਗੇ ਨਾ ਕਿ ਤੁਸੀਂ ਲੜਦੇ ਲੜਦੇ ਥੱਕ ਜਾਓਗੇ। ਹੁਣ ਇੱਥੇ ਪ੍ਰੈਕਟੀਕਲ ਚੈੱਕ ਕੀ ਹੋਣਾ ਚਾਹੀਦਾ ਹੈ ਵੀ ਤੁਹਾਡੇ ਨੋਮੀਨੀ ਦਾ ਨਾਮ, ਡੇਟ ਆਫ ਬਰਥ ਬਿਲਕੁਲ ਸੇਮ ਹੋਣਾ ਚਾਹੀਦਾ, ਆਇਡੈਂਟੀਕਲ ਹੋਣਾ ਚਾਹੀਦਾ ਜੋ ਕਿ ਉਹਦੀ ਆਈਡੀ ਪ੍ਰੂਫ ਤੇ ਹੈ। ਮਤਲਬ ਕਿ ਇੱਕ ਇੱਕ ਲੈਟਰ ਸੇਮ ਹੋਣਾ ਚਾਹੀਦਾ। ਤੇ ਦੂਜਾ ਇਹ ਹੈ, ਪਲੀਜ਼ ਆਪਣੇ ਨੋਮੀਨੀ ਨੂੰ ਦੱਸ ਕੇ ਰੱਖੋ ਵੀ ਉਹਨਾਂ ਦੇ ਜਿਹੜੇ ਪਾਲਿਸੀ ਡਾਕੂਮੈਂਟ ਨੇ ਜਾਂ ਤੁਹਾਡੇ ਜਿਹੜੇ ਪਾਲਿਸੀ ਡਾਕੂਮੈਂਟ ਨੇ ਉਹ ਕਿੱਥੇ ਨੇ, ਉਹਨਾਂ ਨੂੰ ਹਨੇਰੇ 'ਚ ਨਾ ਰੱਖੋ। ਹੁਣ ਤੀਸਰਾ ਚੈੱਕ ਹੈ ਦਾ ਇੰਪੋਸੀਬਲ ਡਾਕੂਮੈਂਟ, ਜਿਹਨੂੰ ਕਿ ਡਿਲੇ ਟੈਕਟਿਕ ਵੀ ਕਹਿ ਸਕਦੇ ਹੋ। ਇਹ ਐਗਜ਼ੈਕਟ ਚੀਜ਼ ਹੈ ਜਿਹੜੀ ਸਾਡੇ ਨਾਲ ਹੋਈ ਸੀ। ਕੰਪਨੀ ਨਾ ਤੁਹਾਡਾ ਕਲੇਮ ਸਿੱਧਾ ਸਿੱਧਾ ਰਿਜੈਕਟ ਨਹੀਂ ਕਰੇਗੀ, ਉਹ ਇਹਨੂੰ ਸਟਾਲ ਕਰੇਗੀ, ਯਾਨੀ ਕਿ ਇਹਨੂੰ ਡਿਲੇ ਕਰੇਗੀ। ਹੁੰਦਾ ਕੀ ਹੈ ਕਿ ਨੋਮੀਨੀ ਆਪਣੇ ਸਾਰੇ ਡਾਕੂਮੈਂਟ ਦੇ ਦੇਗਾ, death certificate, hospital report, ID proof, ਸਾਰਾ ਕੁਝ। ਤੇ ਉਸ ਤੋਂ ਬਾਅਦ ਵੀ ਕੰਪਨੀ ਕਹੇਗੀ ਜੀ ਸਾਨੂੰ ਇੱਕ ਪੁਲਿਸ ਵੈਰੀਫਿਕੇਸ਼ਨ ਰਿਪੋਰਟ ਚਾਹੀਦੀ ਆ, ਮਤਲਬ ਕਿ ਪੁਲਿਸ ਵੈਰੀਫਿਕੇਸ਼ਨ ਸਰਟੀਫਿਕੇਟ ਚਾਹੀਦਾ, ਬੇਸ਼ੱਕ ਡੈਥ ਨਾਨ ਐਕਸੀਡੈਂਟਲ ਹੀ ਕਿਉਂ ਨਾ ਹੋਵੇ। ਤੇ ਸਭ ਤੋਂ ਪਹਿਲਾਂ ਤਾਂ ਉਹ ਕਹਿਣਗੇ ਵੀ ਉਸ ਬੰਦੇ ਦਾ ਐਫੀਡੇਵਿਟ ਲਾਓ ਜਿਹਨੇ ਬਾਡੀ ਦੇਖੀ ਹੋਵੇ, ਜਾਂ ਫਿਰ ਜਿਹੜੀ ਕ੍ਰੀਮੇਸ਼ਨ ਸਲਿੱਪ ਆ ਉਹ ਕਿਸੇ ਗੈਜਟਡ ਆਫੀਸਰ ਤੋਂ ਵੈਰੀਫਾਈ ਕਰਾ ਕੇ। ਹੁਣ ਕੰਪਨੀ ਨੂੰ ਪਤਾ ਹੈ ਵੀ ਇਹ ਵਾਲੇ ਡਾਕੂਮੈਂਟ ਮਿਲਣਾ ਆਲਮੋਸਟ ਇੰਪੋਸੀਬਲ ਹੈ, ਤੇ ਉਹਨਾਂ ਦਾ ਅਲਟੀਮੇਟ ਮੋਟਿਵ ਵੀ ਉਹੀ ਹੈ ਕਿ ਨੋਮੀਨੀ ਨੂੰ ਇੰਨਾ ਕੁ ਫਰਸਟ੍ਰੇਟ ਕਰ ਦਿਓ, ਇੰਨਾ ਕੁ ਥਕਾ ਦਿਓ ਕਿ ਅਲਟੀਮੇਟਲੀ ਉਹ ਗਿਵ ਅਪ ਹੀ ਕਰ ਦਿਓ, ਤੇ ਜਾਂ ਫਿਰ ਉਹਦਾ ਜਿਹੜਾ ਪੇ ਆਊਟ ਆ ਉਹਨੂੰ ਮਹੀਨਿਆਂ ਤੱਕ ਲਟਕਾਉਂਦੇ ਰਹੋ। ਹੁਣ ਇੱਥੇ ਪ੍ਰੈਕਟੀਕਲ ਚੈੱਕ ਕੀ ਹੋਣਾ ਚਾਹੀਦਾ ਹੈ ਵੀ ਜਦੋਂ ਵੀ ਕੋਈ ਇੱਦਾਂ ਦੀ ਅਜੀਬੋ ਗਰੀਬ ਜਾਂ ਫਿਰ ਨਾਨ ਸਟੈਂਡਰਡ ਡਾਕੂਮੈਂਟ ਦੀ ਰਿਕੁਐਸਟ ਆਉਂਦੀ ਹੈ, ਤਾਂ ਸਭ ਤੋਂ ਪਹਿਲਾ ਪੁਆਇੰਟ, ਫੋਨ ਤੇ ਗੱਲ ਕਰਨੀ ਬੰਦ ਕਰ ਦਿਓ। ਸਿੱਧਾ ਇੱਕ ਫਾਰਮਲ ਈਮੇਲ ਲਿਖੋ insurance ਕੰਪਨੀ ਦੇ ਗ੍ਰੀਵੈਂਸ ਡਿਪਾਰਟਮੈਂਟ ਨੂੰ, ਤੇ ਉਸੇ ਮੇਲ ਦੇ ਵਿੱਚ complaints@irdai.gov.in ਨੂੰ CC ਦੇ ਵਿੱਚ ਐਡ ਕਰ ਲਿਓ। ਇੱਕ ਪੁਆਇੰਟ ਤੋਂ ਬਾਅਦ ਅਸੀਂ ਵੀ ਇਹੀ ਕਰਨਾ ਸ਼ੁਰੂ ਕਰਤਾ ਸੀ ਤੇ insurance ਕੰਪਨੀ ਸਿੱਧਾ ਲਾਈਨ ਤੇ ਆ ਗਈ ਸੀ। ਤੁਸੀਂ IRDAI ਨੂੰ ਟੋਲ ਫ੍ਰੀ ਨੰਬਰ ਤੇ ਵੀ ਕਾਲ ਕਰ ਸਕਦੇ ਹੋ, ਉਹਨਾਂ ਦਾ ਨੰਬਰ ਹੈ 152255 ਜਾਂ ਫਿਰ 18004254732, ਜਾਂ ਫਿਰ ਇਸ ਤੋਂ ਇਲਾਵਾ ਤੁਸੀਂ ਆਨਲਾਈਨ ਬੀਮਾ ਭਰੋਸਾ ਸਿਸਟਮ ਵੀ ਯੂਜ਼ ਕਰ ਸਕਦੇ ਹੋ। ਤੇ ਇੱਥੇ ਇੱਕ ਚੀਜ਼ ਮੈਂ ਹੋਰ ਮੈਂਸ਼ਨ ਕਰਨਾ ਚਾਹੂੰਗਾ ਕਿ IRDAI ਦੇ ਲੇਟੈਸਟ ਰੂਲਸ ਦੇ ਅਕੋਰਡਿੰਗ ਜੇਕਰ ਤੁਹਾਡੇ ਕੇਸ ਦੇ ਵਿੱਚ ਕੋਈ ਇਨਵੈਸਟੀਗੇਸ਼ਨ ਨਹੀਂ ਹੈ ਤਾਂ insurance ਕੰਪਨੀ ਨੂੰ 15 ਦਿਨ ਦੇ ਵਿੱਚ ਆਪਣਾ ਡਿਸੀਜਨ ਬਣਾਉਣਾ ਪਏਗਾ। ਜੇਕਰ ਇਨਵੈਸਟੀਗੇਸ਼ਨ ਕੇਸ ਹੈ ਤਾਂ 45 ਦਿਨ ਦੇ ਵਿੱਚ। ਇਸ ਤੋਂ ਜ਼ਿਆਦਾ ਸਮਾਂ ਲੱਗਦਾ ਹੈ ਤਾਂ ਨੋਮੀਨੀ ਇੰਸ਼ੋਰਰ ਨੂੰ ਚੈਲੰਜ ਕਰ ਸਕਦਾ ਹੈ। ਚੈੱਕ ਨੰਬਰ 4 ਹੈ ਮਟੀਰੀਅਲ ਮਿਸਰਿਪਰੈਜ਼ੈਂਟੇਸ਼ਨ। ਇੱਕ ਇੱਦਾਂ ਦਾ ਸਕੈਮ ਕਹਿ ਸਕਦੇ ਹਾਂ ਜਿਹਦੇ 'ਚ 90% ਲੋਕ ਫਸਦੇ ਆ, ਤੇ ਜਾਣੇ ਅਣਜਾਣੇ ਦੇ ਵਿੱਚ ਇਹ ਜਿਹੜੀ ਗਲਤੀ ਹੈ ਇਹ ਤੁਹਾਡਾ ਏਜੰਟ ਹੀ ਕਰਵਾਉਂਦਾ ਹੈ। ਹੁਣ ਇਹ ਸਕੈਮ ਹੁੰਦਾ ਕੀ ਹੈ ਕਿ ਤੁਹਾਡਾ ਏਜੰਟ ਆਪਣੀ ਸੇਲ ਪੱਕੀ ਕਰਨ ਦੇ ਚੱਕਰ 'ਚ ਤੁਹਾਨੂੰ ਕਹਿੰਦਾ ਜੀ ਦਿਨ ਦੀਆਂ ਦੋ ਹੀ ਤਾਂ ਸਿਗਰਟ ਨੇ, ਕੋਈ ਚੱਕਰ ਨਹੀਂ, ਨਾਨ ਸਮੋਕਰ ਕੈਟਾਗਰੀ ਦੇ ਵਿੱਚ ਲਿਖ ਦਿਓ।
ਬਸ ਇੱਥੇ ਹੀ ਇਹੀ ਸਕੈਮ ਹੈ ਜਿਹਦੇ 'ਚ ਜ਼ਿਆਦਾਤਰ ਲੋਕ ਫਸ ਜਾਂਦੇ ਆ। ਹੁਣ ਹੋਏਗਾ ਕੀ, ਜੇਕਰ ਉਸ ਪਰਸਨ ਦੀ ਡੈਥ ਬੇਸ਼ੱਕ ਕਾਰ ਐਕਸੀਡੈਂਟ ਦੇ ਵਿੱਚ ਹੀ ਕਿਉਂ ਨਾ ਹੋਈ ਹੋਵੇ, ਤੇ ਜੇਕਰ insurance ਕੰਪਨੀ ਨੂੰ ਬਾਅਦ ਦੇ ਵਿੱਚ ਕੋਈ ਇੱਦਾਂ ਦਾ ਡਾਕੂਮੈਂਟ, ਮੈਡੀਕਲ ਡਾਕੂਮੈਂਟ ਮਿਲ ਗਿਆ ਜਿਹਦੇ ਵਿੱਚ ਤੁਸੀਂ ਖੰਘ ਦੀ ਦਵਾਈ ਲੈਣ ਡਾਕਟਰ ਕੋਲ ਗਏ ਸੀ ਤੇ ਓਕੇਜਨਲ ਸਮੋਕਰ ਲਿਖਿਆ ਹੋਇਆ, ਬਸ ਉੱਥੇ ਕੰਪਨੀ ਨੂੰ ਮੌਕਾ ਮਿਲ ਜਾਏਗਾ। ਉਹ ਸਿੱਧਾ ਸਿੱਧਾ ਕਹਿਣਗੇ ਜੀ ਇਹ ਮਟੀਰੀਅਲ ਮਿਸਰਿਪਰੈਜ਼ੈਂਟੇਸ਼ਨ ਦੇ ਬੇਸ ਤੇ ਰਿਜੈਕਟ ਹੋ ਰਿਹਾ ਹੈ ਕਿ ਤੁਸੀਂ ਉਹਨਾਂ ਨਾਲ ਝੂਠ ਬੋਲਿਆ, ਅਦਰਵਾਈਜ਼ ਉਹਨਾਂ ਨੇ ਤੁਹਾਡੇ ਤੋਂ ਵੱਧ ਪ੍ਰੀਮੀਅਮ ਚਾਰਜ ਕਰਨਾ ਸੀ। ਹੁਣ ਇੱਥੇ ਪ੍ਰੈਕਟੀਕਲ ਚੈੱਕ ਕੀ ਹੈ ਕਿ ਹਮੇਸ਼ਾ 100% ਇਮਾਨਦਾਰ ਰਹੋ। ਸਮੋਕਿੰਗ ਚਾਹੇ ਮਹੀਨੇ ਦੀ ਇੱਕ ਸਿਗਰਟ ਪੀਂਦੇ ਹੋ, ਬਟ ਸਮੋਕਰ ਕੈਟਾਗਰੀ ਦੇ ਵਿੱਚ ਯੈਸ ਹੀ ਲਿਖੋਗੇ। ਅਲਕੋਹਲ ਕਿੰਨੀ ਪੀਂਦੇ ਹੋ, ਸਹੀ ਸਹੀ ਦੱਸਣਾ ਪਏਗਾ, ਲੁਕਾਉਣ ਦਾ ਕੋਈ ਫਾਇਦਾ ਨਹੀਂ ਹੈ। ਜੇਕਰ ਇਨਕਮ ਦੀ ਗੱਲ ਕਰਾਂ ਤਾਂ ਆਪਣੀ ਇਨਕਮ ਨਾਲ ਵਧਾ ਚੜ੍ਹਾ ਕੇ ਦੱਸਣ ਦਾ ਕੋਈ ਫਾਇਦਾ ਨਹੀਂ ਵੀ ਤੁਹਾਨੂੰ ਵੱਧ ਕਵਰ ਮਿਲ ਜਾਏਗਾ, ਇਸ ਲਈ ਜਿੰਨੀ ਹੈ ਉਨੀ ਇਨਕਮ ਹੀ ਦੱਸੋ। ਤੇ ਲਾਸਟ ਦੇ ਵਿੱਚ ਆਕੂਪੇਸ਼ਨ, ਡੈਸਕ ਜੌਬ ਤੇ ਸਾਈਟ ਸੁਪਰਵਾਈਜ਼ਰ ਦੇ ਵਿੱਚ ਨਾ ਬੜਾ ਫਰਕ ਹੁੰਦਾ ਹੈ, ਇਸ ਲਈ ਜੋ ਹੈ ਉਹੀ ਸੱਚ ਦੱਸੋ। ਹੁਣ ਚੈੱਕ ਨੰਬਰ 5 ਹੈ ਕਲੇਮ ਇੰਟੀਮੇਸ਼ਨ ਕਾਲ ਦਾ ਵਰਬਲ ਟਰੈਪ, ਜੋ ਕਿ ਨੋਮੀਨੀ ਦੇ ਲਈ ਹੁੰਦਾ। ਹੁਣ ਇੱਕ ਬਹੁਤ ਹੀ ਪ੍ਰੈਕਟੀਕਲ ਟਿਪ ਹੈ ਜੋ ਤੁਹਾਡੇ ਕੰਮ ਆਏਗੀ, ਐਕਚੁਅਲੀ ਸਾਡੇ ਕੇਸ ਦੇ ਵਿੱਚ ਵੀ ਇਹੀ ਹੋਇਆ ਸੀ। ਹੁਣ ਜਦੋਂ ਕਿਸੇ ਪਰਸਨ ਦੀ ਡੈਥ ਹੁੰਦੀ ਆ ਤਾਂ ਜਿਹੜਾ ਫਸਟ ਟਾਈਮ ਜੋ ਤੁਸੀਂ ਕੰਪਨੀ ਨੂੰ ਰਿਪੋਰਟ ਕਰਨ ਜਾਂਦੇ ਹੋ, ਮਤਲਬ ਜਿਹੜੀ ਫਸਟ ਕਾਲ ਨੋਮੀਨੀ ਰਿਪੋਰਟ ਕਰਦਾ ਕੰਪਨੀ ਨੂੰ ਡੈਥ ਦੇ ਬਾਰੇ, ਉਹ ਕਾਲ ਅਕਸਰ ਰਿਕਾਰਡਡ ਹੁੰਦੀ ਹੈ ਤੇ ਉਹਦੇ ਵਿੱਚ ਜਿਹੜਾ ਨੋਮੀਨੀ ਆਲਰੇਡੀ ਬਹੁਤ ਜ਼ਿਆਦਾ ਦੁਖੀ ਹੁੰਦਾ, ਘਬਰਾਇਆ ਹੋਇਆ ਹੁੰਦਾ, ਉਹਨੂੰ ਜਦੋਂ ਪੁੱਛਿਆ ਜਾਂਦਾ ਕਿ ਹਾਂਜੀ ਕੀ ਹੋਇਆ ਸੀ, ਤਾਂ ਅਕਸਰ ਨੋਮੀਨੀ ਨਾਰਮਲੀ ਕਹਿ ਦਿੰਦਾ ਜੀ ਕੁਛ ਨਹੀਂ, ਪਿਛਲੇ ਕੁਛ ਦਿਨਾਂ ਤੋਂ ਉਹ ਸਟ੍ਰੈਸ ਦੇ ਵਿੱਚ ਸੀ ਜਾਂ ਪਿਛਲੇ ਹਫਤੇ ਉਹਨਾਂ ਨੂੰ ਚੈਸਟ ਪੇਨ ਹੋਇਆ ਸੀ, ਉਹਨਾਂ ਨੇ ਡਾਕਟਰ ਨੂੰ ਦਿਖਾਉਣ ਤੋਂ ਮਨਾ ਕਰਤਾ। ਬਸ ਇਹੀ ਚੀਜ਼ ਹੈ ਜਿਹਨੂੰ ਮੂਹਰੇ ਰੱਖ ਕੇ ਕੰਪਨੀ ਇਨਵੈਸਟੀਗੇਟ ਕਰਨਾ ਸ਼ੁਰੂ ਕਰ ਦਿੰਦੀ ਹੈ। ਉਹ ਇਹਨੂੰ ਨਾਨ ਡਿਸਕਲੋਜ਼ਰ ਆਫ ਸਟ੍ਰੈਸ ਜਾਂ ਫਿਰ non disclosure of heart condition ਦੇ ਤੌਰ ਤੇ ਇਨਵੈਸਟੀਗੇਟ ਕਰਨਾ ਸ਼ੁਰੂ ਕਰ ਦਿੰਦੀ ਹੈ। ਬੇਸਿਕਲੀ ਜਾਣੇ ਅਣਜਾਣੇ ਦੇ ਵਿੱਚ ਤੁਸੀਂ ਮੌਕਾ ਦੇ ਦਿੰਦੇ ਹੋ ਕੰਪਨੀ ਨੂੰ ਆਪਣਾ ਕਲੇਮ ਰੋਕਣ ਦਾ। ਹੁਣ ਇੱਥੇ ਪ੍ਰੈਕਟੀਕਲ ਚੈੱਕ ਕੀ ਹੈ ਕਿ ਆਪਣੇ ਨੋਮੀਨੀ ਨੂੰ ਪਹਿਲਾਂ ਤੋਂ ਟ੍ਰੇਨ ਕਰਕੇ ਰੱਖੋ। ਉਹਨੂੰ ਕਹੋ ਵੀ ਅੰਦਾਜ਼ੇ ਲਾਉਣਾ ਕੰਮ ਨਹੀਂ ਹੈ, ਜੋ ਸਹੀ ਫੈਕਟ ਹੈ ਸਿਰਫ ਉਹੀ ਦੱਸਣਾ ਹੈ। ਜਦੋਂ ਵੀ ਸਕ੍ਰਿਪਟ ਕੁਛ ਇੱਦਾਂ ਦੀ ਹੋਣੀ ਚਾਹੀਦੀ ਹੈ ਵੀ ਜਦੋਂ ਵੀ ਕਾਲ ਆਉਂਦੀ ਹੈ ਤਾਂ ਸਿੱਧੀ ਜਿਹੀ ਗੱਲ ਇੰਨੀ ਹੀ ਕਰਨੀ ਹੈ ਕਿ ਮੇਰਾ ਜੋ ਵੀ ਉਸ ਪਰਸਨ ਨਾਲ ਤੁਹਾਡਾ ਰਿਲੇਸ਼ਨ ਹੈ, ਉਹਦਾ ਨਾਮ, ਕਿ ਉਸ ਪਰਸਨ ਦੀ ਇੰਨੀ ਤਰੀਕ ਨੂੰ ਇਸ ਲੋਕੇਸ਼ਨ ਜਾਂ ਇਸ ਹਸਪੀਟਲ ਦੇ ਵਿੱਚ ਡੈਥ ਹੋ ਗਈ ਹੈ, ਤਾਂ ਉਹਦਾ ਪਾਲਿਸੀ ਨੰਬਰ ਤੁਸੀਂ ਦੱਸ ਸਕਦੇ ਹੋ, ਕਿ ਕਲੇਮ ਫਾਈਲ ਕਰਨ ਦਾ ਜਿਹੜਾ ਪੂਰਾ ਪ੍ਰੋਸੈਸ ਹੈ ਉਹ ਦੱਸ ਦਿਓ। ਸਿਰਫ ਇੰਨਾ ਹੀ ਕੰਮ ਕਰਨਾ ਤੁਸੀਂ। ਉਸ ਤੋਂ ਬਾਅਦ ਕਾਜ਼ ਆਫ ਡੈਥ ਹੈ ਜਿਹੜਾ, ਉਹ ਡੈਥ ਸਰਟੀਫਿਕੇਟ ਤੇ ਹਸਪੀਟਲ ਦੇ ਰਿਕਾਰਡਸ ਨੂੰ ਦੱਸਣ ਦਿਓ। ਨੋਮੀਨੀ ਨੇ ਕਦੇ ਵੀ ਇਨਵੈਸਟੀਗੇਟਰ ਨਹੀਂ ਬਣਨਾ ਹੁੰਦਾ। ਹੁਣ ਚੈੱਕ ਨੰਬਰ 6 ਹੈ ਫੈਮਿਲੀ ਹਿਸਟਰੀ ਕਲੌਜ਼ ਦਾ ਹਿਡਨ ਰੂਲ। ਹੁਣ ਫਾਰਮ ਦੇ ਵਿੱਚ ਇੱਕ ਸਵਾਲ ਆਉਂਦਾ ਹੈ ਵੀ ਤੁਹਾਡੇ ਜਿਹੜੇ ਇਮੀਡੀਏਟ ਫੈਮਿਲੀ ਮੈਂਬਰ ਨੇ, ਤੁਹਾਡੇ ਪੇਰੈਂਟਸ ਜਾਂ ਭੈਣ ਭਰਾ, ਕਿਸੇ ਨੂੰ ਵੀ ਕੋਈ ਕੈਂਸਰ, ਹਾਰਟ ਡਿਸੀਜ਼ ਜਾਂ ਫਿਰ ਕੋਈ ਡਾਇਬਟੀਜ਼ ਦੇ ਰਿਗਾਰਡਿੰਗ ਕੋਈ ਇਸ਼ੂ ਹੈ, ਤੇ ਲੋਕ ਇਹਦੇ ਵਿੱਚ ਅਕਸਰ ਯੈਸ ਜਾਂ ਨੋ ਹੀ ਲਿਖਦੇ ਆ। ਬਟ ਰੀਅਲ ਇਨਸਾਈਟ ਇਹ ਹੈ ਵੀ ਇਹ ਇੰਪੋਰਟੈਂਟ ਨਹੀਂ ਹੈ ਵੀ ਕਿਹੜੀ ਬਿਮਾਰੀ ਹੈ, ਇਹ ਇੰਪੋਰਟੈਂਟ ਹੈ ਕਿ ਬਿਮਾਰੀ ਕਿਸ ਏਜ ਦੇ ਵਿੱਚ ਹੋਈ ਹੈ। ਹੁਣ ਮੰਨ ਲਓ ਵੀ ਤੁਹਾਡੇ ਫਾਦਰ ਨੂੰ 65 ਸਾਲ ਦੀ ਉਮਰ ਦੇ ਵਿੱਚ ਡਾਇਬਟੀਜ਼ ਹੁੰਦੀ ਹੈ ਤਾਂ ਉਹ ਨਾਰਮਲ ਹੈ, ਏਜ ਦੇ ਰਿਲੇਟਡ ਹੈ। ਬਟ ਜੇਕਰ ਫਾਦਰ ਨੂੰ 45 ਸਾਲ ਦੀ ਉਮਰ ਦੇ ਵਿੱਚ ਡਾਇਬਟੀਜ਼ ਹੁੰਦੀ ਹੈ ਜਾਂ ਫਿਰ ਕੋਈ ਹਾਰਟ ਕੰਡੀਸ਼ਨ ਜਾਂ ਹਾਰਟ ਅਟੈਕ ਆਉਂਦਾ ਹੈ, ਤਾਂ ਕੰਪਨੀ ਦੇ ਲਈ ਇਹ ਇੱਕ ਜੈਨੇਟਿਕ ਦਾ ਰੈੱਡ ਫਲੈਗ ਹੋ ਸਕਦਾ ਹੈ। ਤੇ ਜੇਕਰ ਤੁਸੀਂ ਇਹ ਏਜ ਆਫ ਔਨਸੈਟ, ਮਤਲਬ ਕਿਸ ਉਮਰ ਦੇ ਵਿੱਚ ਬਿਮਾਰੀ ਹੋਈ ਹੈ, ਇਹ ਛੁਪਾਉਂਦੇ ਹੋ, ਤਾਂ ਇਹ ਇੱਕ ਮਟੀਰੀਅਲ ਫੈਕਟ ਹੈ। ਪ੍ਰੈਕਟੀਕਲ ਟਿਪ ਇਹੀ ਹੈ ਵੀ ਤੁਹਾਡੀ ਫੈਮਿਲੀ ਦੀ ਕੋਈ ਵੀ ਜਿਹੜੀ ਇਲਨੈਸ ਡਾਇਗਨੋਸ ਹੋਈ ਹੈ ਉਹ ਜ਼ਰੂਰ ਲਿਖੋ, ਪਲੱਸ ਕਿਸ ਏਜ ਦੇ ਵਿੱਚ ਹੋਈ ਹੈ ਉਹ ਤਾਂ ਜ਼ਰੂਰ ਹੀ ਲਿਖੋ। ਇਹ ਜਿਹੜੀ ਇਮਾਨਦਾਰੀ ਹੈ ਨਾ, ਇਹ ਤੁਹਾਡੇ ਨੋਮੀਨੀ ਨੂੰ ਬਾਅਦ ਦੇ ਵਿੱਚ ਬੜੀ ਤਕਲੀਫ ਤੋਂ ਬਚਾ ਸਕਦੀ ਹੈ। ਹੁਣ ਇਹ ਤਾਂ ਗੱਲ ਹੋ ਗਈ ਵੀ ਕਿਸ ਤਰੀਕੇ ਨਾਲ ਤੁਹਾਡਾ ਕਲੇਮ ਰਿਜੈਕਟ ਹੋ ਸਕਦਾ ਹੈ।
ਬਟ ਜੇਕਰ ਤੁਹਾਨੂੰ ਯਾਦ ਹੋਵੇਗਾ ਕਿ ਵੀਡੀਓ ਦੇ ਸ਼ੁਰੂ ਦੇ ਵਿੱਚ ਮੈਂ ਇਹ ਵੀ ਕਿਹਾ ਸੀ ਵੀ ਮੈਂ ਤੁਹਾਨੂੰ ਕੁਝ ਐਡੀਸ਼ਨਲ ਟਿਪਸ ਦੇਵਾਂਗਾ ਜੋ ਮੈਂ ਆਪਣੇ ਐਕਸਪੀਰੀਅੰਸ ਤੋਂ ਸਿੱਖੀਆਂ ਨੇ। ਆਮ ਸ਼ੋਰਲੀ ਕਿ ਇਮੈਂਸਲੀ ਇਹ ਤੁਹਾਨੂੰ ਬਹੁਤ ਜ਼ਿਆਦਾ ਹੈਲਪ ਕਰਨਗੀਆਂ। ਬਟ ਉਹ ਦੇਖਣ ਤੋਂ ਪਹਿਲਾਂ ਹੁਣ ਇਹ ਤਾਂ ਸਾਨੂੰ ਪਤਾ ਲੱਗ ਗਿਆ ਵੀ ਇੱਕ ਸਹੀ insurance ਹੋਣਾ ਤਾਂ ਸਾਡੇ ਕੋਲੇ ਬਹੁਤ ਜ਼ਿਆਦਾ ਜ਼ਰੂਰੀ ਹੈ, ਬਟ ਉਸ ਤੋਂ ਜ਼ਿਆਦਾ ਇੰਪੋਰਟੈਂਟ ਇਹ ਹੈ ਵੀ ਕੋਈ ਇੱਦਾਂ ਦਾ ਹੋਵੇ ਜੋ ਸਾਡੀ ਕਲੇਮ ਦੇ ਵਿੱਚ ਹੈਲਪ ਕਰ ਸਕੇ, ਕਿਉਂਕਿ ਜੇ ਇਹ ਸਾਰਾ ਕੁਝ ਖੁਦ ਕਰਨ ਬੈਠ ਗਏ ਨਾ, ਤਾਂ ਆਈ ਨੋ ਕਿ ਬਹੁਤਾ ਲੰਬਾ ਸਮਾਂ ਨਹੀਂ ਜਾਂਦਾ, ਬੰਦਾ ਥੱਕ ਜਾਂਦਾ ਹੈ। ਸੋ ਕੋਈ ਨਾ ਕੋਈ ਇੱਦਾਂ ਦਾ ਜ਼ਰੂਰ ਹੋਣਾ ਚਾਹੀਦਾ ਹੈ ਜੋ ਸਾਡੀ ਕਲੇਮਸ ਦੇ ਟਾਈਮ 'ਤੇ ਜ਼ਰੂਰ ਹੈਲਪ ਕਰਦੇ, ਠੀਕ ਹੈ। ਸੋ ਇੱਥੇ ਮੈਂ ਤੁਹਾਨੂੰ ਹਾਈਲੀ ਰੈਕਮੈਂਡ ਕਰਨਾ ਚਾਹੂੰਗਾ ਕਿ ਤੁਸੀਂ ਆਪਣੀ insurance ਡਿਟੋ ਦੇ ਨਾਲ ਪ੍ਰੋਸੈਸ ਕਰੋ। ਡਿਟੋ ਇੱਕ insurance ਕੰਪਨੀ ਹੈ ਜਿਹੜੀ ਕਿ ਜ਼ਰੋਦਾ ਦੁਆਰਾ ਬੈਕਡ ਹੈ, ਜਿੱਥੇ ਤੁਹਾਨੂੰ ਜੈਨੂਇਨ ਐਡਵਾਈਸ, ਉਹ ਵੀ ਬਿਲਕੁਲ ਫ੍ਰੀ ਆਫ ਕਾਸਟ ਮਿਲੇਗੀ। ਤੇ ਮੋਸਟ ਇੰਪੋਰਟੈਂਟ, ਤੁਹਾਡੇ ਜਿਹੜੇ ਕਲੇਮਸ ਹੋਣਗੇ ਨਾ, ਉਸ ਟਾਈਮ 'ਤੇ ਜਿਹੜੀ ਤੁਹਾਨੂੰ ਹੈਲਪ ਮਿਲੇਗੀ, ਤੁਹਾਡਾ ਜਿਹੜਾ ਪ੍ਰੋਸੈਸ ਆ ਉਹ ਕਿੰਨਾ ਕੁ ਸਮੂਥ ਹੋ ਜਾਏਗਾ ਤੇ ਉਹ ਵੀ ਸਾਰਾ ਕੁਝ ਫ੍ਰੀ ਆਫ ਕਾਸਟ। ਹੁਣ ਤੁਸੀਂ ਕਰਨਾ ਕੀ ਹੈ, ਡਿਟੋ ਦੇ ਨਾਲ ਇੱਕ ਫ੍ਰੀ ਕੰਸਲਟੇਸ਼ਨ ਕਾਲ ਬੁੱਕ ਕਰਨੀ ਹੈ। ਇਹਨਾਂ ਦਾ ਜਿਹੜਾ ਐਗਜ਼ੀਕਿਊਟਿਵ ਹੈ ਉਹ ਤੁਹਾਨੂੰ ਇੱਕ ਜੈਨੂਇਨ ਐਡਵਾਈਸ ਦੇਗਾ ਤੁਹਾਡੇ ਲਈ ਬੈਸਟ ਪਾਲਿਸੀ ਤੇ ਇੱਕ ਸਹੀ ਪਾਲਿਸੀ ਕਿਹੜੀ ਹੋ ਸਕਦੀ ਹੈ। ਤੇ ਸਿਰਫ ਪਾਲਿਸੀ ਸਿਲੈਕਸ਼ਨ ਨਹੀਂ ਹੈ, ਉਸ ਤੋਂ ਬਾਅਦ ਤੁਹਾਡਾ ਕਲੇਮ ਪ੍ਰੋਸੈਸ ਕਰਨ ਦੇ ਵਿੱਚ ਵੀ ਡਿਟੋ ਤੁਹਾਡੀ ਹੈਲਪ ਕਰਦਾ ਤੇ ਇਹ ਸਾਰਾ ਕੁਝ ਉਹ ਫ੍ਰੀ ਆਫ ਕਾਸਟ ਕਰਦੇ ਆ। ਤੇ ਇਹ ਤੁਹਾਡੀ ਜਿਹੜੀ ਕੰਸਲਟੇਸ਼ਨ ਕਾਲ ਹੈ, ਇਹ ਤੁਹਾਨੂੰ ਫ੍ਰੀ ਦੇ ਵਿੱਚ ਮਿਲ ਜੇਗੀ, ਤਾਂ ਮਤਲਬ ਇਹ ਨਹੀਂ ਹੈ ਵੀ ਹੁਣ ਤੁਹਾਨੂੰ ਸਪੈਮ ਕਾਲਸ ਤੇ ਸਪੈਮ ਮੈਸੇਜਸ ਆਉਣੇ ਸ਼ੁਰੂ ਹੋ ਜਾਣਗੇ। ਡਿਟੋ ਬਾਕੀ ਕੰਪਨੀਆਂ ਦੀ ਤਰ੍ਹਾਂ ਨਹੀਂ ਹੈ, ਡਿਟੋ ਇੱਕ ਸਪੈਮ ਫ੍ਰੀ ਪਾਲਿਸੀ ਦੇ ਨਾਲ ਚੱਲਦਾ ਹੈ। ਗੂਗਲ ਰਿਵਿਊਜ਼ ਦੀ ਗੱਲ ਕਰਾਂ ਤਾਂ ਇਹਨਾਂ ਦੀ ਰੇਟਿੰਗ 4.9 ਆਊਟ ਆਫ 5 ਹੈ ਤੇ ਇਹੀ ਚੀਜ਼ ਇਹਨਾਂ ਦੀ ਮੈਨੂੰ ਸਭ ਤੋਂ ਚੰਗੀ ਲੱਗਦੀ ਹੈ। ਇਨ ਸ਼ਾਰਟ ਮੈਂ ਇੰਨਾ ਕੁ ਕਹਿਣਾ ਚਾਹੂੰਗਾ ਵੀ ਡਿਟੋ ਇੱਕ ਪਾਲਿਸੀ ਸਿਲੈਕਟ ਕਰਨ ਤੋਂ ਲੈ ਕੇ ਉਸ ਪਾਲਿਸੀ ਦਾ ਕਲੇਮ ਪ੍ਰੋਸੈਸ ਕਰਵਾਉਣ ਤੱਕ ਤੁਹਾਡੀ ਹੈਲਪ ਕਰਦਾ ਤੇ ਸਾਰਾ ਕੁਝ ਉਹ ਫ੍ਰੀ ਆਫ ਕਾਸਟ ਕਰਦਾ। ਮਤਲਬ ਤੁਹਾਡਾ ਜਿਹੜਾ ਪੂਰਾ ਪ੍ਰੋਸੈਸ ਆ ਉਹ ਬਹੁਤ ਹੀ ਸਮੂਥ ਤੇ ਸਟ੍ਰੈਸ ਫ੍ਰੀ ਹੋ ਜਾਂਦਾ ਹੈ। ਤੁਸੀਂ ਕੁਝ ਨਹੀਂ ਕਰਨਾ, ਬਸ ਇੱਕ ਫ੍ਰੀ ਕੰਸਲਟੇਸ਼ਨ ਕਾਲ ਬੁੱਕ ਕਰਕੇ ਉਹਨਾਂ ਨਾਲ ਗੱਲ ਕਰਨੀ ਹੈ ਤੇ ਉਹ ਕਾਲ ਬੁੱਕ ਕਰਨ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜਾਏਗਾ। ਚਲੋ ਹੁਣ ਕੁਝ ਐਡੀਸ਼ਨਲ ਟਿਪਸ ਦੀ ਗੱਲ ਕਰ ਲੈਂਦੇ ਹਾਂ। ਸਭ ਤੋਂ ਪਹਿਲੇ ਨੰਬਰ 'ਤੇ ਆਉਂਦਾ insurance ਅਕਾਊਂਟ। ਹੁਣ ਹੁੰਦਾ ਕੀ ਹੈ ਕਿ ਜਦੋਂ ਵੀ ਤੁਸੀਂ ਆਪਣੀ ਪਾਲਿਸੀ ਕਰਵਾਉਂਦੇ ਹੋ ਤਾਂ ਉਹ ਪਾਲਿਸੀ ਦੇ ਡਾਕੂਮੈਂਟ ਤੁਸੀਂ ਆਪਣੀ ਫੈਮਿਲੀ ਦੇ ਨਾਲ ਸ਼ੇਅਰ ਨਹੀਂ ਕਰਦੇ। ਇੰਡੀਆ ਦੇ ਵਿੱਚ ਵਿਲ ਬਣਾਉਣ ਦਾ ਤਾਂ ਹਜੇ ਕੋਈ ਮੈਨੂੰ ਲੱਗਦਾ ਵੀ ਰਿਵਾਜ ਹੀ ਨਹੀਂ ਹੈ। ਹੁਣ ਇਸ ਚੀਜ਼ ਦੇ ਹਾਈ ਚਾਂਸਸ ਹੈ ਵੀ ਤੁਹਾਡੀ ਜਿਹੜੀ ਪਾਲਿਸੀ ਹੈ, ਤੁਹਾਡੀ ਜਿਹੜੀ insurance ਆ, ਉਹਦਾ ਤੁਹਾਡੀ ਫੈਮਿਲੀ ਨੂੰ ਪਤਾ ਹੀ ਨਾ ਲੱਗੇ ਤੇ ਤੁਹਾਡੀ ਜਿਹੜੀ ਜਿੰਨੀ ਵੀ ਮਿਹਨਤ ਹੈ ਉਹਦੇ 'ਤੇ ਪਾਣੀ ਫਿਰ ਜੇ। ਤੇ ਇਸੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਇੱਕ insurance ਅਕਾਊਂਟ ਹੋਣਾ। insurance ਇੱਕ ਗੌਰਮੈਂਟ ਇਨੀਸ਼ੀਏਟਿਵ ਹੈ ਜਿਹਦੇ ਵਿੱਚ ਇੱਕ ਇੱਦਾਂ ਦਾ ਅਕਾਊਂਟ ਹੈ ਜਿੱਥੇ ਤੁਸੀਂ ਆਪਣੀਆਂ ਸਾਰੀਆਂ insurance ਡਿਜੀਟਲੀ ਸਟੋਰ ਕਰਕੇ ਰੱਖ ਸਕਦੇ ਹੋ ਤੇ ਇਸ ਅਕਾਊਂਟ ਬਾਰੇ ਤੁਸੀਂ ਆਪਣੀ ਫੈਮਿਲੀ ਦੇ ਨਾਲ ਵੀ ਡਿਟੇਲਸ ਸ਼ੇਅਰ ਕਰ ਸਕਦੇ ਹੋ। ਤੇ ਹਾਂ, ਇਹ ਟੋਟਲੀ ਫ੍ਰੀ ਆਫ ਕਾਸਟ ਹੈ। ਸੋ ਜਦੋਂ ਵੀ ਤੁਸੀਂ term insurance ਲਓ, ਪਲੀਜ਼ ਉਹਨੂੰ insurance ਅਕਾਊਂਟ ਦੇ ਵਿੱਚ ਜ਼ਰੂਰ ਅਪਡੇਟ ਕਰਿਓ ਤੇ ਇਹ ਕਿੱਦਾਂ ਕਰਨੇ ਦਾ ਪੂਰਾ ਪ੍ਰੋਸੀਜਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ। ਹੁਣ ਦੂਜੇ ਨੰਬਰ ਤੇ ਆਉਂਦਾ ਸੈਕਸ਼ਨ 45। ਹੁਣ ਇਹ ਜਿਹੜਾ ਅਗਲਾ ਪੁਆਇੰਟ ਹੈ ਨਾ, ਇਹ ਗੇਮ ਚੇਂਜਰ ਹੈ ਲੀਗਲ ਤੋਂ ਲੈ ਕੇ ਪ੍ਰੈਕਟੀਕਲ ਪੁਆਇੰਟ ਤੱਕ। ਹੁਣ ਹੁੰਦਾ ਕੀ ਹੈ ਕਿ ਜਦੋਂ ਤੁਸੀਂ ਪਾਲਿਸੀ ਲੈਂਦੇ ਹੋ ਤਾਂ ਪਾਲਿਸੀ ਲੈਣ ਦੇ ਪਹਿਲੇ 3 ਸਾਲ ਤੱਕ ਤੁਸੀਂ ਹਾਈ ਰਿਸਕ ਯਾਨੀ ਕਿ ਕੰਟੈਸਟੇਬਿਲਿਟੀ ਪੀਰੀਅਡ ਤੇ ਹੁੰਦੇ ਹੋ। ਇਹ ਇੱਦਾਂ ਦਾ ਇੱਕ ਪੀਰੀਅਡ ਹੁੰਦਾ ਹੈ ਜਿੱਥੇ ਕਿ insurance ਕੰਪਨੀ ਤੁਹਾਡੇ ਨਾਲ ਕੰਟੈਸਟ ਕਰ ਸਕਦੀ ਹੈ, ਯਾਨੀ ਕਿ ਤੁਹਾਡੇ ਨਾਲ ਲੜ ਸਕਦੀ ਹੈ। ਪਹਿਲੇ 3 ਸਾਲ ਦੇ ਅੰਦਰ ਜੇਕਰ ਪਾਲਿਸੀ ਹੋਲਡਰ ਦੀ ਡੈਥ ਹੋ ਜਾਂਦੀ ਹੈ ਤਾਂ ਕੰਪਨੀ ਕੋਲੇ ਪੂਰਾ ਹੱਕ ਹੁੰਦਾ ਹੈ ਵੀ ਉਹ ਤੁਹਾਡੇ ਓਰੀਜਨਲ ਫਾਰਮ ਦੀ ਜੜ੍ਹ ਤੱਕ ਜਾ ਸਕਦੀ ਹੈ। ਉਹ ਬਸ ਇੱਕ ਛੋਟੇ ਜਿਹੇ ਝੂਠ ਦੀ ਤਲਾਸ਼ 'ਚ ਹੁੰਦੇ ਆ, ਜਿਸ ਤੋਂ ਬਾਅਦ ਤੁਹਾਡਾ ਜਿਹੜਾ ਪੂਰਾ ਕਲੇਮ ਆ ਉਹ ਮਟੀਰੀਅਲ ਮਿਸਰਿਪਰੈਜ਼ੈਂਟੇਸ਼ਨ ਦੇ ਵਿੱਚ ਪਾ ਕੇ ਵੋਇਡ ਕਰ ਸਕਦੇ ਆ ਤੇ ਤੁਹਾਡਾ ਕਲੇਮ ਰਿਜੈਕਟ ਕਰ ਸਕਦੇ ਆ। ਪਰ ਇੱਥੇ ਇੱਕ ਬਹੁਤ ਵੱਡਾ ਪਰ ਆ ਜਾਂਦਾ ਹੈ। ਜਿਵੇਂ ਤੁਹਾਡੀ ਪਾਲਿਸੀ ਨੂੰ 3 ਸਾਲ ਪੂਰੇ ਹੋ ਜਾਂਦੇ ਆ, ਉਸ ਤੋਂ ਬਾਅਦ ਇਹ ਸੈਕਸ਼ਨ 45 ਤੁਹਾਡੇ ਲਈ ਬ੍ਰਹਮਾਸਤਰ ਬਣ ਜਾਂਦਾ ਹੈ। IRDAI ਦੇ ਅਕੋਰਡਿੰਗ ਜੇਕਰ ਤੁਹਾਡੀ ਪਾਲਿਸੀ ਨੂੰ 3 ਸਾਲ ਪੂਰੇ ਹੋ ਚੁੱਕੇ ਆ, ਤਾਂ insurance ਐਕਟ ਦੇ ਸੈਕਸ਼ਨ 45 ਦੇ ਅਕੋਰਡਿੰਗ ਜਿਹੜੀ insurance ਕੰਪਨੀ ਹੈ ਉਹ ਤੁਹਾਡਾ ਜਿਹੜਾ ਕਲੇਮ ਹੈ ਉਹ ਮਿਸਰਿਪਰੈਜ਼ੈਂਟੇਸ਼ਨ ਜਾਂ ਫਿਰ ਨਾਨ ਡਿਸਕਲੋਜ਼ਰ ਬੋਲ ਕੇ ਰਿਜੈਕਟ ਨਹੀਂ ਕਰ ਸਕਦੀ। ਉਹਨਾਂ ਨੂੰ ਪੈਸਾ ਦੇਣਾ ਹੀ ਪੈਣਾ ਹੈ। ਹਾਂ, ਬਸ ਉਹ ਇੱਕ ਕੇਸ ਦੇ ਵਿੱਚ ਤੁਹਾਡਾ ਜਿਹੜਾ ਕਲੇਮ ਹੈ ਉਹਨੂੰ ਮਨਾ ਕਰ ਸਕਦੇ ਆ ਤੇ ਉਹ ਹੈ ਆਊਟਰਾਈਟ ਫਰਾਡ। ਫਰਾਡ ਦਾ ਮਤਲਬ ਹੈ ਵੀ ਜਿਹੜੀ ਤੁਸੀਂ ਪਾਲਿਸੀ ਲਈ ਆ ਉਹ ਲਈ ਹੀ ਗਲਤ ਨੀਅਤ ਦੇ ਨਾਲ ਹੈ, ਜੇਕਰ ਉਹ ਇਹਨੂੰ ਪ੍ਰੂਵ ਕਰ ਸਕਦੇ ਆ। ਸੋ ਇਹ ਸੀ ਮੇਰੀਆਂ ਪ੍ਰੈਕਟੀਕਲ ਲਰਨਿੰਗਸ ਤੇ ਮੇਰਾ ਮੋਟਿਵ ਇਸ ਵੀਡੀਓ ਦੇ ਵਿੱਚ ਤੁਹਾਨੂੰ ਡਰਾਉਣਾ ਤਾਂ ਬਿਲਕੁਲ ਨਹੀਂ ਹੈ। ਮੈਂ ਬਸ ਇੰਨਾ ਕੁ ਚਾਹੁੰਦਾ ਵੀ ਜਿੰਨਾ ਇੰਪੋਰਟੈਂਟ ਇੱਕ term insurance ਲੈਣਾ, ਉਨਾ ਹੀ ਇੰਪੋਰਟੈਂਟ ਹੈ ਉਸ term insurance ਦੇ ਕਲੇਮ ਨੂੰ ਸੌਖਾ ਬਣਾਉਣਾ। ਤੇ ਜਿਵੇਂ ਕਿ ਮੈਂ ਪਹਿਲਾਂ ਦੱਸ ਚੁੱਕਿਆ ਵੀ ਇਹ ਕਲੇਮ, ਇਹ ਪ੍ਰੋਸੈਸ ਇਹ ਇੰਨਾ ਕੁ ਜ਼ਿਆਦਾ ਔਖਾ ਹੈ ਜੇਕਰ ਤੁਸੀਂ ਇਕੱਲੇ ਜਾਓਗੇ, ਸਪੈਸ਼ਲੀ ਉਸ ਟਾਈਮ ਤੇ ਜਦੋਂ ਫੈਮਿਲੀ ਆਲਰੇਡੀ ਦੁੱਖ ਦੇ ਵਿੱਚ ਹੋਵੇ। ਇਸ ਲਈ ਜੇਕਰ ਤੁਸੀਂ term insurance ਲੈਣ ਬਾਰੇ ਸੋਚ ਰਹੇ ਹੋ ਤਾਂ ਆਈ ਜੈਨੂਇਨਲੀ ਰੈਕਮੈਂਡ ਕਿ ਤੁਸੀਂ ਇੱਕ ਵਾਰੀ ਡਿਟੋ ਦੇ ਐਕਸਪਰਟ ਨਾਲ ਗੱਲ ਕਰਕੇ ਦੇਖੋ। ਇਹ ਚੀਜ਼ ਤੁਹਾਡਾ ਬਹੁਤ ਸਾਰੇ ਐਫਰਟ ਸੇਵ ਕਰੇਗੀ, ਤੁਹਾਡਾ ਟਾਈਮ ਸੇਵ ਕਰੇਗੀ ਤੇ ਤੁਹਾਨੂੰ ਸਟ੍ਰੈਸ ਫ੍ਰੀ ਰੱਖੇਗੀ। ਤੇ ਓਵਰਆਲ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਮਿਲ ਵੀ ਤਾਂ ਫ੍ਰੀ 'ਚ ਹੀ ਰਹੀਆਂ ਨੇ। ਸੋ ਇਹਨਾਂ ਨਾਲ ਇੱਕ ਕਾਲ ਬੁੱਕ ਜ਼ਰੂਰ ਕਰਿਓ ਤੇ ਉਹ ਕਾਲ ਬੁੱਕ ਕਰਨ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ। ਆਪਾਂ ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, bekifaayati।